ਹੁਸ਼ਿਆਰਪੁਰ ਵਿਖੇ ਚੜ੍ਹਦੀ ਸਵੇਰ ਹੀ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਟੈਂਪੂ ਟਰੈਵਲਰ ਸਵਾਰ ਦੋ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਤਿੰਨ ਹੋਰ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਭਰਤੀ ਕਰਵਾਇਆ ਗਿਆ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਭਜਨ ਗਾਇਕ ਭੁਪਿੰਦਰ ਬੱਬਲ ਦੀ ਟੀਮ ਜਾਗਰਣ ਤੋਂ ਵਾਪਸ ਆ ਰਹੀ ਸੀ ਤਾਂ ਹੁਸ਼ਿਆਰਪੁਰ ਦੇ ਬਾਗਪੁਰ ਨਜ਼ਦੀਕ ਸਾਹਮਣੇ ਆ ਰਹੀ ਲੱਕੜਾਂ ਦੀ ਟਰੈਲੀ ਨਾਲ ਉਹਨਾਂ ਦੀ ਟੈਂਪੂ ਟਰੈਵਲ ਦੀ ਟੱਕਰ ਹੋ ਗਈ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਥਾਣਾ ਹਰਿਆਣਾ ਦੀ ਪੁਲਿਸ ਮੌਕੇ ਤੇ ਪਹੁੰਚੀ।
ਜੀ ਭਾਜੀ, ਕੀ ਨਾਮ ਹੈ ਆਪਣਾ?
ਸੰਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਆਪਣੇ ਜ਼ਿਲ੍ਹਾ ਹੁਸ਼ਿਆਰਪੁਰ ਹੀ ਹਾਂ।
ਅੱਛਾ ਜੀ, ਕੀ ਗੱਲ ਕੀ ਹੋਈ ਇਹ?
ਗੱਲ ਇਹ ਭਾਜੀ ਇਹ ਹੋਈ ਆ, ਮੈਂ ਨਵੀਂ ਬੱਸੀ ਤੋਂ ਆ ਰਿਹਾ ਸੀ, ਸੈਂਚਰੀ ਨੂੰ ਜਾ ਰਿਹਾ ਸੀ।
ਠੀਕ ਹੈ ਜੀ।
ਇਹ ਮੁਰਿਓਂ ਗੱਡੀ ਆ ਰਹੀ ਸੀ ਬਹੁਤ ਤੇਜ਼ ਨਾਲ।
ਠੀਕ ਹੈ ਜੀ। ਕਿਹੜੀ ਗੱਡੀ ਸੀਗੀ ਇਹ?
ਠੀਕ ਹੈ ਜੀ। ਟਰੈਵਲ ਆ ਭਾਜੀ, ਟੈਂਪੂ ਟਰੈਵਲ।
ਠੀਕ ਹੈ ਜੀ।
ਠੀਕ ਹੈ ਜੀ, ਤੇ ਮੈਂ ਨਾ ਉਧਰ ਇਹਨੂੰ ਨਾ ਹੋਰਨ ਦੂਰੋਂ ਰੱਖ ਕੇ ਹੋਰਨ ਵੀ ਮਾਰਿਆ, ਡਿੱਪਰ ਵੀ ਮਾਰਿਆ। ਮੈਂ ਹੌਲੀ ਹੌਲੀ ਜਾਣੀ ਕਿ ਸਾਈਡ ਨੂੰ ਦੱਬਦਾ ਹੀ ਆਇਆ। ਇਹ ਆਣ ਕੇ ਨਾ ਜਿੱਦਾਂ ਵੱਜੀ ਗੱਡੀ ਆਣ ਕੇ ਤੇ ਬਾਅਦ ਚ ਜਾਣੀ ਕਿ ਦਸ ਹੋ ਗਿਆ।
ਇਹ ਐਕਸੀਡੈਂਟ ਹੋ ਗਿਆ?
ਹਾਂਜੀ, ਐਕਸੀਡੈਂਟ।
ਇਹ ਓਵਰਟੇਕ ਕਰ ਰਿਹਾ ਸੀ?
ਇਹ ਓਵਰਟੇਕ ਕਰ ਰਿਹਾ ਜੀ, ਇਹ ਰੋਂਗ ਸਾਈਡ ਆ ਗਿਆ ਜੀ, ਜਾਣੀ ਕਿ ਕਾਫੀ ਰੋਂਗ ਸਾਈਡ ਆ ਗਿਆ।
ਠੀਕ ਹੈ ਜੀ। ਠੀਕ ਹੈ, ਤੇ ਕੀ ਹਾਲਾਤ ਕੀ ਆ ਉਹਨਾਂ ਦੇ ਇਸ ਵੇਲੇ?
ਇਹਨਾਂ ਦੇ ਦੋ ਬੰਦੇ ਬੋਲੇ ਜਾਣੀ ਕਿ ਚਾ- ਚੱਕ ਕੇ ਮੈਂ ਵਿੱਚੋਂ ਜਾਣੀ ਕਿ ਕੱਢੇ ਆ ਜੀ, ਕੱਢ ਕੇ ਜਾਣੀ ਕਿ ਉਹਨਾਂ ਨੂੰ ਐਂਬੂਲੈਂਸ 'ਚ ਵੀ ਪਾਏ ਪਏ ਆ।
ਚੱਕ ਕੇ ਪਾਏ ਜੀ ਇਹਨਾਂ ਨੇ।
ਮੇਰੇ ਵੀ ਇੱਥੋਂ ਤੱਕ ਖੂਨ ਨਾਲ ਕੱਪੜੇ ਭਿੱਜੇ ਪਏ ਆ।
ਠੀਕ ਹੈ ਜੀ, ਤੇ ਹੁਣ ਹਸਪੀਟਲ ਦੇ ਵਿੱਚ ਆ ਉਹ?
ਹਾਂਜੀ, ਹਸਪੀਟਲ ਦੇ ਵਿੱਚ ਆ।
ਠੀਕ ਠੀਕ ਹੈ ਜੀ। ਕੀ ਨਾਮ ਹੈ ਆਪਣਾ?
ਮੇਰਾ ਨਾਂ ਰਿੱਕੀ ਆ ਭਾਜੀ।
ਅੱਛਾ, ਕੀ ਕਿੱਦਾਂ ਇਹ ਹਾਦਸਾ ਕਿੱਦਾਂ ਹੋਇਆ ਇਹ?
ਇਹ ਭਾਜੀ ਓਵਰਟੇਕ ਕੀਤਾ ਟੈਂਪੂ ਡਰਾਈਵਰ। ਇਹ ਬੰਦਾ ਇੱਧਰੋਂ ਟਰੈਕਟਰ ਵਾਲਾ ਆ ਰਿਹਾ ਸੀਗਾ ਆਪਣੀ ਸਾਈਡ, ਓਵਰਟੇਕ ਕਰਦੇ ਨੇ ਵਿੱਚ ਮਾਰਿਆ ਡਰਾਈਵਰ ਨੇ।
ਠੀਕ ਹੈ ਜੀ।
ਹਾਂਜੀ, ਮੌਕੇ ਆਪਾਂ ਬੰਦੇ ਕੱਢੇ ਆ, ਹਸਪੀਟਲ ਪਹੁੰਚਾਏ ਆ। ਟਰੈ- ਇਹ- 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 ਇਹਦੀ ਡਰਾਈਵਰ ਦੀ ਗਲਤੀ ਆ।
ਤੇ ਠੀਕ ਹੈ, ਕੀ ਹੁਣ ਹਸਪੀਟਲ ਦੇ ਵਿੱਚ ਤੁਸੀਂ ਗਏ ਆ, ਉੱਥੇ ਕੀ ਹਾਲਾਤ ਆ ਉਹਨਾਂ ਦੇ?
ਹਾਂਜੀ, ਉਹ ਹਸਪੀਟਲ 'ਚ ਟੀਕੇ ਟੂਕੇ ਲਾਏ ਉਹਨਾਂ ਦੇ, ਕਹਿੰਦੇ ਕਲੋਟ ਜੰਮ ਗਏ, ਦੋ ਜਣਿਆਂ ਦੀ ਡੈਥ ਹੋ ਗਈ ਮੌਕੇ ਤੇ ਉੱਥੇ। ਇੱਥੇ ਠੀਕ ਸੀ ਜਦੋਂ ਕੱਢੇ, ਉਹ ਘੁੱਟ ਘੁੱਟਣ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ ਜੀ।
ਤੇ ਕੁਝ ਪਤਾ ਆ ਰਹੇ ਸੀ ਇਹ?
ਇਹ ਜੰਮੂ ਤੋਂ ਆ ਰਹੇ ਸੀ ਜੀ।
ਅੱਛਾ ਜੀ।
ਹਾਂਜੀ, ਵੈਸ਼ਨੋ ਦੇਵੀ ਤੋਂ ਆ ਰਹੇ ਸੀ।
ਇਹ ਹੈ ਕੌਣ ਸੀ, ਕੁਝ ਪਤਾ ਲੱਗਾ?
ਹਾਂਜੀ, ਜਾਗਰਣ ਕਰਕੇ ਆ ਰਹੇ ਸੀ ਜੀ।
ਹੈ ਕੌਣ ਸੀ, ਕੋਈ ਪਤਾ ਲੱਗਾ?
ਇਹ ਜੀ ਇਹ ਪਾਰਟੀ ਆ ਕੋਈ ਗਾਉਣ ਵਜਾਉਣ ਵਾਲੀ, ਉੱਥੋਂ ਆ ਰਹੇ ਸੀ ਜੀ, ਚੰਡੀਗੜ੍ਹ ਦੇ ਆ ਸਾਰੇ ਇਹ।
ਠੀਕ ਹੈ ਜੀ। ਠੀਕ।
ਹਾਂਜੀ, ਗਰੁੱਪ ਇਹਨਾਂ ਦਾ ਰਾਤ ਦਾ ਜਗਰਾਤਾ ਕਰਕੇ ਆ ਰਹੇ ਸੀਗੇ।
ਰਾਤ ਦਾ ਜਗਰਾਤਾ ਕਰਕੇ ਆ ਰਹੇ। ਠੀਕ ਹੈ।
ਹਾਂਜੀ, ਕੱਲ ਇਹ ਸਵੇਰੇ ਤਿੰਨ ਵਜੇ ਕਹਿੰਦੇ ਆਪਾਂ ਤੁਰੇ ਸੀਗੇ ਤੇ ਰਾਤ ਆਪਾਂ ਬਾਰਾਂ ਵਜੇ ਇੱਧਰ ਨੂੰ ਵਾਪਸੀ ਕੀਤੀ ਆ।
ਇਸੇ ਤਰ੍ਹਾਂ ਹਲਕਾ ਦੀਨਾਨਗਰ ਅਧੀਨ ਆਉਂਦੇ ਥਾਣਾ ਬਹਿਰਾਮਪੁਰ ਦੇ ਪਿੰਡ ਬਾਂਠਾਵਾਲਾ ਨਜ਼ਦੀਕ ਟਰੈਕਟਰ ਟਰਾਲੀ ਤੇ ਸਫਾਰੀ ਦੀ ਟੱਕਰ ਵਿੱਚ ਸਫਾਰੀ ਸਵਾਰ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਗੁਰਦੀਪ ਸਿੰਘ ਵਾਸੀ ਬਹਿਰਾਮਪੁਰ ਵਜੋਂ ਹੋਈ ਹੈ। ਹਾਦਸੇ ਵਿੱਚ ਮ੍ਰਿਤਕ ਗੁਰਦੀਪ ਸਿੰਘ ਦਾ ਇੱਕ ਬੱਚਾ ਵੀ ਜ਼ਖਮੀ ਹੋ ਗਿਆ, ਜਿਸ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਸਫਾਰੀ ਦੇ ਪਰਖੱਚੇ ਉੱਡ ਗਏ।
ਮਿਲੀ ਇੱਕ ਵੀ ਮਤਲਬ ਬਾਂਠਵਾਲ ਪਿੰਡ ਲਾਗੇ ਨਾ ਇੱਕ ਸਫਾਰੀ ਗੱਡੀ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ। ਇਹਦੇ 'ਚ ਅ, ਇੱਕ ਵਿੱਚ ਗੱਡੀ ਦੇ ਵਿੱਚ ਨਾ ਛੇ ਬੰਦੇ ਸਵਾਰ ਸੀਗੇ। ਇਹਨਾਂ 'ਚ ਇੱਕ ਬੰਦੇ ਦੀ ਡੈਥ ਹੋ ਗਈ ਮੌਕੇ 'ਤੇ ਤੇ ਇੱਕ ਬੰਦਾ ਜ਼ਖਮੀ ਹੋਇਆ, ਉਹਨੂੰ ਉੱਥੇ ਅਬਰੋਲ ਹਸਪਤਾਲ ਦਾਖਲ ਕਰਵਾਇਆ ਗਿਆ।
ਮਰਨ ਵਾਲੇ ਦਾ ਕੀ ਨਾਂ ਜੀ ਜਿਹਦੀ ਡੈਥ ਹੋਈ ਹੈ?
ਮਰਨ ਵਾਲਾ ਨਾਮ ਗੁਰਦੀਪ ਸਿੰਘ ਨੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਬਹਿਰਾਮਪੁਰ ਦਾ ਰਹਿਣ ਵਾਲਾ।
ਤੇ ਜਿਹੜੇ ਕਾਰਨ ਆ ਜੀ, ਕੀ ਦੱਸੇ ਜਾ ਰਹੇ ਆ? ਗੱਡੀ ਕਿੱਧਰੋਂ ਆ ਰਹੀ ਸੀ, ਟਰਾਲੀ ਕਿੱਧਰੋਂ ਜਾ ਰਹੀ ਸੀ?
ਇਹ ਗੱਡੀ ਜਿਹੜੀ ਨਾ, ਇਹ ਆ ਰਹੀ ਦੀਨਾਨਗਰ ਵਾਲੀ ਸਾਈਡ ਤੋਂ ਆ ਰਹੀ ਹੈ ਤੇ ਇਹ ਟਰੈਕ ਟਰਾਲੀ ਉੱਧਰ ਦੀਨਾਨਗਰ ਪਾਸੇ ਨੂੰ ਜਾ ਰਹੀ ਹੈ। ਤੇ ਉਹ ਜਿਹਨੇ ਟਰਾਲੀ ਦੇ ਉੱਤੇ, ਵੱਡੀ ਟਰਾਲੀ ਹੁੰਦੀ ਨਾ, ਉੱਤੇ ਗੱਠਾਂ ਲੱਦੀਆਂ ਸੀ ਪਰਾਲੀ ਵਾਲੀਆਂ। ਉਹ ਮਤਲਬ ਜਦੋਂ ਗੱਡੀ ਕ੍ਰਾਸ ਕਰਨ ਲੱਗੀ ਹੈ ਤੇ ਜਿਹੜੀ ਟਰਾਲੀ ਹੈ ਉਹ ਗੱਡੀ ਦੇ ਵਿੱਚ ਵੱਜ ਗਈ। ਟਰੈਕਟਰ ਲੰਘ ਗਿਆ, ਟਰਾਲੀ ਪਿੱਛੋਂ ਵੱਜ ਗਈ, ਉਹ ਐਂਗਲ ਵਿੱਚ ਵੱਜਾ ਤੇ ਉਹ ਨਾਲ ਉਹਨਾਂ ਹੋ ਗਿਆ।
ਸੋ ਜਿਹੜੀ ਡੈਥ ਹੋਈ ਹੈ, ਗੱਡੀ ਚਲਾ ਰਹੇ ਸੀ ਜਾਂ ਪਿੱਛੇ ਬੈਠੇ ਸੀ?
ਹਾਂਜੀ, ਇਹ ਡਰਾਈਵਰ ਚਲਾ ਰਿਹਾ ਸੀਗਾ ਜੀ।
ਟਰਾਲੀ ਚਾਲਕ ਫਾ- ਫਰਾਰ ਹੋ ਗਿਆ ਜੀ ਮੌਕੇ ਤੋਂ?
ਇਹ ਮੌਕੇ ਤੋਂ ਫਰਾਰ ਹੋ ਗਿਆ ਸੀ ਉਦੋਂ, ਪਰ ਹੁਣ ਉਹਦਾ ਪਤਾ ਲੱਗ ਗਿਆ ਵੀ ਇਹ ਬੰਦਾ ਹੈਗਾ ਸੁਲਤਾਨੀ ਦਾ ਹੈ।
ਅੱਛਾ, ਕੋਈ ਮਾਮਲਾ ਦਰਜ ਹੋ ਗਿਆ ਜੀ?
ਸੁਲਤਾਨ ਹਾਂ, ਮਾਮਲਾ ਦਰਜ, ਬਿਆਨ ਲਿਖਾ ਰਹੇ ਉਹਨਾਂ ਦੇ ਤੇ ਕਰ ਰਹੇ ਦਰਜ।
ਜਿਹੜਾ ਟਰਾਲੀ ਦਾ ਵਧਿਆ ਹੋਇਆ ਲੋਹੇ ਦਾ ਐਂਗਲ ਸੀ, ਉਹ ਅਜੇ ਵੀ ਗੱਡੀ ਦੇ ਵਿੱਚ ਮੌਜੂਦ ਹੈ। ਤੁਸੀਂ ਦੇਖੀ ਹੈ ਜੀ ਗੱਡੀ ਉੱਥੇ ਜਾ ਕੇ?
ਹਾਂਜੀ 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 ਉਹ ਇੱਥੇ ਫਸਿਆ ਪਿਆ ਐਂਗਲ।
ਉਹ ਅਜੇ ਵੀ, ਮਤਲਬ ਮੇਨ ਕਾਰਨ ਜਿਹੜਾ ਉਹ ਟਰਾਲੀ ਦੇ ਨਾਲ ਟਕਰਾਉਣ ਦੇ ਹੀ ਮੌਤ ਹੋਈ ਹੈ।
ਟਰਾਲੀ ਨਾਲ, ਹਾਂਜੀ ਹਾਂਜੀ, ਟਕਰਾਉਣ ਨਾਲ ਨਾ ਜਿਹੜਾ ਐਂਗਲ ਗੱਡੀ ਦਾ ਵੱਜਾ, ਟਰਾਲੀ ਦਾ ਐਂਗਲ ਵੱਜਾ ਗੱਡੀ ਦੇ ਵਿੱਚ, ਉਹਦੇ ਨਾਲ ਮਤਲਬ ਜਿਹੜੇ ਹੋਇਆ ਐਕਸੀਡੈਂਟ ਹੈਗਾ।
ਠੀਕ ਹੈ ਜੀ।
ਸੋ ਜਿਹੜੀ ਓਵਰਲੋਡਿੰਗ ਹੈ ਟਰਾਲੀ ਦੀ, ਇਹਨਾਂ ਤੇ ਕੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਇਹ ਦੇਖੋ, ਜਿਹੜਾ ਸਾਡੇ ਧਿਆਨ 'ਚ ਕੋਈ ਆਉਂਦਾ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਆ ਤੇ ਜੇ ਹੁਣ ਕਾਰਵਾਈ ਕਰ ਰਹੇ ਆ ਜੋ ਬਣਦੀ ਇਹਨਾਂ ਦੇ ਖਿਲਾਫ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।